R I P, rest in peace, ਵੀ ਜਦੋਂ ਬੰਦਾ ਖਤਮ ਹੋ ਜਾਂਦਾ ਈਸਾਈ ਧਰਮ ਦੇ ਵਿੱਚ ਜਾਂ ਇਸਲਾਮ ਧਰਮ ਦੇ ਵਿੱਚ, ਉਹਦੀ kabar ਬਣਾਈ ਜਾਂਦੀ ਆ ਔਰ kabar ਬਣਾਉਣ ਤੋਂ ਬਾਅਦ ਉਹਦੇ ਉੱਤੇ ਲਿਖ ਦਿੱਤਾ ਜਾਂਦਾ ਆਰ ਆਈ ਪੀ, ਹੁਣ ਤੁਸੀਂ। ਪਰ ਅੱਜ ਅਗਰ ਕੋਈ ਚੜ੍ਹਾਈ ਕਰ ਗਿਆ ਤਾਂ ਉਹਦੇ ਫੋਟੋ ਲਗਾ ਕੇ ਉੱਤੇ ਲਿਖਿਆ ਹੁੰਦਾ ਆਰ ਆਈ ਪੀ। ਇਹ ਲਿਖਣਾ ਸਹੀ ਹੈ ਜਾਂ ਗਲਤ ਹੈ, ਇਹ ਨਿਰਣਾ ਤੁਸੀਂ ਕਰਨਾ। ਇੱਕ ਚੰਗਾ ਗੁਰਸਿੱਖ ਆਪਣਾ ਜੀਵਨ ਭੋਗ ਕੇ ਜਾਂਦਾ, ਪਰ ਉਹਨੂੰ ਵਾਪਸ ਮੁੜ ਕੇ ਕਹਿ ਦਿੰਦੇ ਨੇ ਵੀ ਤੂੰ ਜਾ ਕਬਰਾਂ 'ਚ ਜਾ ਕੇ ਨਿਵਾਸ ਕਰ, ਆਰ ਆਈ ਪੀ ਲਿਖ ਦਿੱਤਾ ਜਾਂਦਾ। ਇਹ ਬਿਲਕੁਲ ਲਿਖਣਾ ਬੰਦ ਕਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ।
ਜਿਹੜਾ ਕਬਰਿਸਤਾਨ ਹੈ, ਇਹਦੇ ਵਿੱਚ ਤੁਹਾਨੂੰ ਦੋ ਤਰ੍ਹਾਂ ਦੀਆਂ ਕਬਰਾਂ ਦਿਖਣਗੀਆਂ। ਇੱਕ ਜਿਹੜੇ ਇੱਥੋਂ ਦੇ ਮੂਲ ਨਿਵਾਸੀ ਸੀਗੇ, ਉਹਨਾਂ ਨੂੰ ਵੀ ਇੱਥੇ ਦੱਬਿਆ ਗਿਆ ਵਾ। ਜਿਹੜੀਆਂ ਬਿਲਕੁਲ ਕੱਲਾ ਕ੍ਰਾਸ ਹੀ ਲੱਗਾ ਹੋਇਆ ਚਿੱਟੇ ਰੰਗ ਦਾ, ਉਹਦੇ ਉਹ ਬਿਲਕੁਲ ਸਿੰਪਲ ਨੇ, ਉਹ ਇੱਥੋਂ ਦੇ ਮੂਲ ਨਿਵਾਸੀ ਜਿਹੜੇ ਲੇਬਰ ਕਲਾਸ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣੀ ਬੋਲੀ ਦਾ ਘਾਣ ਕਿੱਦਾਂ ਕੀਤਾ ਹੈ? ਅਸੀਂ ਆਪਣੇ ਬੋਲਿਆਂ ਨੂੰ ਉੱਥੇ ਤੱਕ ਲੈ ਕੇ ਆ ਗਏ ਜਿੱਥੇ ਬਿਲਕੁਲ ਹੀ ਸਾਡਾ ਕੋਈ ਸੰਬੰਧ ਨਹੀਂ ਹੈ। ਇਹ ਵੀਡੀਓ ਜ਼ਰੂਰ ਸ਼ੇਅਰ ਕਰਨਾ। ਮੈਂ ਇਸ ਟਾਈਮ ਦੇ ਵਿੱਚ ਬਹੁਤ ਹੀ ਪੁਰਾਣੇ ਕਬਰਸਤਾਨ ਦੇ ਵਿੱਚ ਖੜਾ। ਇਸ ਜਗ੍ਹਾ ਦੇ ਉੱਤੇ ਜਿੰਨੀਆਂ ਵੀ ਕਬਰਾਂ ਨੇ, ਇਹ ਜਿਹੜੀ Australia ਦੇ ਮੂਲ ਨਿਵਾਸੀ ਤੇ ਪਾਦਰੀਆਂ ਦੀਆਂ ਨੇ, ਤੇ ਇਹਦੇ ਉੱਤੇ ਇੱਕ ਸ਼ਬਦ ਲਿਖਿਆ ਹੋਇਆ R I P, rest in peace, ਵੀ ਜਦੋਂ ਬੰਦਾ ਖਤਮ ਹੋ ਜਾਂਦਾ ਈਸਾਈ ਧਰਮ ਦੇ ਵਿੱਚ ਜਾਂ ਇਸਲਾਮ ਧਰਮ ਦੇ ਵਿੱਚ, ਉਹਦੀ kabar ਬਣਾਈ ਜਾਂਦੀ ਆ ਔਰ kabar ਬਣਾਉਣ ਤੋਂ ਬਾਅਦ ਉਹਦੇ ਉੱਤੇ ਲਿਖ ਦਿੱਤਾ ਜਾਂਦਾ ਆਰ ਆਈ ਪੀ, ਹੁਣ ਤੁਸੀਂ ਰੈਸਟ ਕਰੋ, ਕਿਆਮਤ ਦਾ ਦਿਨ ਆਏਗਾ, ਉਹ ਤੁਹਾਨੂੰ ਇੱਥੋਂ ਉਠਾ ਕੇ ਲੈ ਕੇ ਜਾਏਗਾ। ਪੱਚੀ ਸਾਲਾਂ ਬਾਅਦ ਜਿਹੜੀ ਇਹ ਜਗ੍ਹਾ ਜਿਹਦੀ kabar ਹੈ, ਉਹਦੇ ਅੰਦਰ ਜਿਹੜੀ ਬੋਡੀ ਹੈ ਉਹ ਮਿੱਟੀ ਹੋ ਜਾਂਦੀ ਹੈ। ਇਹ ਜਿਹੜੀ ਜਗ੍ਹਾ ਹੈ ਕਿੰਨੇ ਸਾਲ ਪੁਰਾਣੀ ਹੈ ਉਹ ਵੀ ਦੱਸਾਂਗੇ। ਅੱਜ ਜਦੋਂ ਸਾਡੇ guru ਸਾਹਿਬਾਂ ਦੇ ਨਕਸ਼ੇ ਕਦਮ ਤੇ ਚੱਲਣ ਵਾਲਾ ਸਿੱਖ ਜਦੋਂ ਕੋਈ ਚੜ੍ਹਾਈ ਕਰ ਜਾਂਦਾ ਹੈ ਜਾਂ ਉਹ ਆਪਣੀ ਅੰਤਮ ਯਾਤਰਾ ਸੰਪੂਰਨ ਕਰ ਦਿੰਦਾ, ਤੇ ਉਹਦੀ ਫੋਟੋ ਲਗਾ ਕੇ ਫੇਸਬੁੱਕ ਦੇ ਉੱਤੇ ਥੱਲੇ ਪੜ੍ਹੇ ਲਿਖੇ ਨੌਜਵਾਨ ਚੰਗੇ ਗੁਰਸਿੱਖ ਵੀਰ ਜਿਹੜੇ ਨੇ ਉਹ ਇੱਕ ਸ਼ਬਦ ਲਿਖ ਦਿੰਦੇ ਨੇ ਆਰ ਆਈ ਪੀ। ਤੁਹਾਡਾ ਸੰਬੰਧ ਹੈ ਇਹਦੇ ਨਾਲ? ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਉਹ ਸਾਡਾ ਕਿੱਥੇ ਚੱਲਿਆ ਗਿਆ ਕਨਸੈਪਟ? ਸਾਡਾ ਬੋਲ ਸੀ ਕਿ ਚੜ੍ਹਾਈ ਕਰ ਗਿਆ, ਸਾਡੇ ਬੋਲ ਸੀ ਅਕਾਲ ਚਲਾਣਾ ਕਰ ਗਿਆ। ਇੰਨੇ ਸੋਹਣੇ ਸ਼ਬਦ, ਹਰ ਧਰਮ ਦੀ ਰਿਸਪੈਕਟ ਹੈ। ਹਿੰਦੂ ਧਰਮ ਦੇ ਵਿੱਚ ਉਹਨਾਂ ਦੇ ਧਰਮ ਦੇ ਮੁਤਾਬਕ ਹੁੰਦਾ, ਇਸਲਾਮ ਧਰਮ ਦੀ ਅਸੀਂ ਰਿਸਪੈਕਟ ਕਰਦੇ ਹਾਂ, ਕਿਉਂਕਿ ਬਾਣੀ 'ਚ ਵੀ ਲਿਖਿਆ, ਇੱਕ ਦੱਜੈ ਇੱਕ ਦੱਬੀਐ, ਇੱਕ ਨਾ ਕੁੱਤੇ ਖਾਹੇ, ਇੱਕ ਪਾਣੀ ਵਿੱਚ ਉਹ ਸੱਟੀਐ, ਇੱਕ ਭੀ ਫਿਰ ਹੱਸਣ ਪਾਏ। ਵੀ ਜੇ ਸਿੱਖਾਂ ਦੀ ਗੱਲ ਕਰੀਏ, ਸਿੱਖਾਂ ਦੇ ਵਿੱਚ ਸੰਸਕਾਰ ਹੁੰਦਾ। ਸੰਸਕਾਰ ਹੋਣ ਤੋਂ ਬਾਅਦ ਦਸ ਦਿਨਾਂ ਤੋਂ ਬਾਅਦ ਕੋਈ ਰੀਤ ਨਹੀਂ ਰਹਿ ਜਾਂਦੀ। ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਵਾਉਂਦੇ ਹਾਂ, ਸਹਿਜ ਪਾਠ ਜਾਂ ਅਖੰਡ ਪਾਠ ਸਾਹਿਬ ਦਾ ਅੰਤਮ ਅਰਦਾਸ ਕੀਤੀ ਜਾਂਦੀ ਹੈ, ਅਕਾਲ ਚਲਾਣੇ ਦੀ ਅਰਦਾਸ ਹੁੰਦੀ ਹੈ। ਪਰ ਅੱਜ ਅਗਰ ਕੋਈ ਚੜ੍ਹਾਈ ਕਰ ਗਿਆ ਤਾਂ ਉਹਦੇ ਫੋਟੋ ਲਗਾ ਕੇ ਉੱਤੇ ਲਿਖਿਆ ਹੁੰਦਾ ਆਰ ਆਈ ਪੀ।
ਇਹ ਲਿਖਣਾ ਸਹੀ ਹੈ ਜਾਂ ਗਲਤ ਹੈ, ਇਹ ਨਿਰਣਾ ਤੁਸੀਂ ਕਰਨਾ, ਕਿਉਂਕਿ ਅਗਰ ਇਤਿਹਾਸ ਦੀ ਗੱਲ ਕਰੀਏ ਤਾਂ ਇਹ ਬਿਲਕੁਲ ਰੱਦ ਗੱਲ ਕੀਤੀ ਹੋਈ ਹੈ ਵੀ ਕੋਈ ਵੀ ਸਿੱਖ ਵੀਰ ਜਿਹੜਾ ਜਿਹਨੂੰ ਨਹੀਂ ਸਮਝ ਹੈਗੀ, ਉਹ ਇਹ ਜ਼ਰੂਰ ਦਾਸ ਦੀ ਬੇਨਤੀ ਸੁਣੇ ਕਿ ਕਿਸੇ ਵੀ ਸਿੱਖ ਵੀਰ ਨੇ ਆਹ ਜਿਹੜਾ ਸ਼ਬਦ ਲਿਖਿਆ ਹੋਇਆ R I P, ਇਹ ਤਕਰੀਬਨ ਅਠਾਰਾਂ ਸੌ ਦਸ ਦੀ kabar ਹੈ। ਅਠਾਰਾਂ ਸੌ ਅੱਸੀ ਦੇ ਵਿੱਚ ਇਸ ਬੰਦੇ ਦੀ Death ਹੁੰਦੀ ਹੈ ਔਰ ਇਹਦੇ R I P ਆ ਜਿੰਨੀਆਂ ਕਬਰਾਂ ਨੇ ਇਹਦੇ ਅੰਦਰ R I P ਲਿਖਿਆ ਹੋਇਆ। ਔਰ ਅੱਜ ਸਿੱਖ ਕਿਹੜੇ ਰਾਹ ਤੇ ਤੁਰ ਪਿਆ? ਇੱਕ ਚੰਗਾ ਗੁਰਸਿੱਖ ਆਪਣਾ ਜੀਵਨ ਭੋਗ ਕੇ ਜਾਂਦਾ, ਪਰ ਉਹਨੂੰ ਵਾਪਸ ਮੁੜ ਕੇ ਕਹਿ ਦਿੰਦੇ ਨੇ ਵੀ ਤੂੰ ਜਾ ਕਬਰਾਂ 'ਚ ਜਾ ਕੇ ਨਿਵਾਸ ਕਰ, R I P ਲਿਖ ਦਿੱਤਾ ਜਾਂਦਾ। ਇਹ ਬਿਲਕੁਲ ਲਿਖਣਾ ਬੰਦ ਕਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।